ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਤੇ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਗੱਭਣ ਆ। ਸੂਈ ਅੱਜ ਇੱਕੋ ਹੀ ਆ ਤੇ ਬਾਕੀ ਸਾਰੀਆਂ ਗੱਭਣ ਹੀ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਤੇ ਬਾਕੀ ਗੱਭਣਾਂ ਆਪਣੀਆਂ ਇੱਥੇ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਸੂਈ ਦੀ ਵੀ ਦੋ ਟਾਈਮ ਚੁਆਈ ਕਰਕੇ ਖੜੋ। ਜੇ ਕੋਈ ਨਹੀਂ ਵੀ ਆ ਸਕਦਾ, ਉਹ ਆਪਣਾ ਵੀਡੀਓ ਕਾਲ ਤੇ ਸਾਰਾ ਕੁਝ ਚੈੱਕ ਕਰਾ ਲੇ, ਚੁਆਈ ਵੀ ਕਰਾ ਲੇ ਤੇ ਪਾਸ ਵੀ ਕਰਾ ਲੇ ਜੀ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪ ਚੈੱਕ ਕਰਕੇ ਖੜਨੀਆਂ, ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਵਾਹਿਗੁਰੂ ਦੀ ਕਿਰਪਾ ਜੋ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ।
ਹਾਂਜੀ।
ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
98147।
ਹਾਂਜੀ।
99325।
ਠੀਕ ਹੈ।
ਹਾਂਜੀ।
ਤੇ ਅੱਜ ਇੱਕ ਮੱਝ ਤੇ ਤਿੰਨ ਗਾਵਾਂ, ਹਨਾ?
ਤਿੰਨ ਗਾਵਾਂ ਨੇ, ਹਾਂਜੀ, ਜਰਸੀਆਂ ਚ ਵੱਛੀਆਂ ਬੜੀਆਂ ਚੰਗੀਆਂ ਜੀ।
ਤੇ ਪਹਿਲਾਂ ਫਿਰ ਝੋਟੀ ਵਿਖਾ ਦਈਏ।
ਝੋਟੀ ਵਿਖਾ ਲਓ ਕੋਈ ਨੀ।
ਕਿੰਨਵਾਂ ਸੂਆ ਸੂਣਾ ਜੀ ਇਹਨੇ?
ਦੂਜੇ ਸੂਏ ਸੂਣੀ ਵੀਰ ਜੀ।
ਅੱਛਾ, ਦੂਸਰਾ ਸੂਆ ਇਹਨੇ ਸੂਣਾ ਵਾ।
ਹਾਂਜੀ, ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਪਹਿਲੇ ਸੂਏ ਤੇ ਕੱਢਿਆ 9-10 ਕਿਲੋ, ਹੁਣ ਵੇਖੋ ਦੂਜੇ ਸੂਏ।
ਠੀਕ ਆ।
ਵੱਧ ਨਾ ਕੱਢੂ ਤੇ ਇੰਨਾ ਤੇ ਕੱਢੇਗੀ।
ਚਲੋ ਤੋਰੋ ਹਾਂ ਫਿਰ ਇੱਕ 9-10 ਕਿਲੋ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕੱਢੀ ਜਾਊਗੀ।
ਝੋਟੀ ਹੈ ਬੜੀ ਚੰਗੀ ਵੇਖੋ।
ਤੇ ਉਸ ਤਰ੍ਹਾਂ ਟਾਈਮ ਕਿੰਨਾ ਖੜਦੀ ਹਲੇ?
ਟਾਈਮ ਇਹਦੇ 20 ਕੁ ਦਿਨ ਹੈਗੇ ਜੋ।
ਅੱਛਾ ਜੀ, 20 ਕੁ ਦਿਨ ਖੜਦੀ ਆ।
15-20 ਦਿਨ ਲਾਏ ਨੇ ਆਰਾਮ ਨਾਲ ਨੇ।
ਚਲੋ ਫਿਰ ਤੋਰ ਦੋ।
ਹਾਂਜੀ, ਹਾਂਜੀ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਵੇਖ ਲਓ, ਦੇ ਦਈਏ 60,000 ਦੀ।
ਜੇ ਅੱਜ ਹੀ ਕਰੀਏ, ਸਾਂਭ ਸੂਮ ਛੱਡ ਦਈਏ ਵਿੱਚ ਥੋੜ੍ਹੀ ਬਹੁਤੀ ਹੋਰ।
ਚੰਗੀ ਬੜੀ ਜੋ।
ਨਹੀਂ, ਝੋਟੀ ਤੇ ਚਲੋ ਠੀਕ ਆ।
ਝੋਟੀ ਵੇਖੋ, ਛੋਟਾ ਛੋਟਾ ਸਿੰਗ ਆ, ਬਾਕੀ ਸਾਰੀ ਚੰਗੀ ਝੋਟੀ ਵੇਖੋ ਇਹ।
ਹਾਂਜੀ, ਹਾਂਜੀ।
ਹਾਂਜੀ।
ਯੈਸ ਨੋ ਹੀ ਕਰ ਦਿਓ, ਕਿੰਨੇ ਦੀ ਕਰਨੀ ਜੀ?
ਚਲ 2000 ਛੱਡ ਦਿੰਦੇ।
ਕਿੰਨੇ ਦੀ?
58,000 ਦੀ।
58,000 ਦੀ?
ਹਾਂਜੀ।
ਕਿ ਵਿੱਚੋਂ ਕਰਨਾ ਕੋਈ ਮਾਣ ਤਾਣ?
ਨਹੀਂ, ਜ਼ਿਆਦਾ ਨਾ ਮਾਣ ਕਰਾਇਆ ਕਰੋ।
ਨਹੀਂ।
ਝੋਟੀ ਬੜੀ ਚੰਗੀ ਜੇ ਵੇਖੋ।
ਹਾਂਜੀ, ਨਹੀਂ, ਝੋਟੀ ਤੇ ਚਲੋ, ਝੋਟੀ ਨਹੀਂ ਆ ਮਾੜੀ, ਪਰ ਰੇਟ ਹੋਰ ਜਾਇਜ਼ ਕਰ ਦਈਏ ਥੋੜ੍ਹਾ ਕੁ।
ਹਾਂਜੀ। ਤੇ 55 ਦੀ ਫਿਰ ਪੂਰੇ ਦੇ ਦਿੰਦੇ ਆ।
ਅੱਛਾ, ਪੂਰੇ 55 ਦੀ।
ਹਾਂਜੀ।
ਇੱਕੋ ਗੱਲ ਕਰ ਦਈਏ ਫਿਰ।
ਨਹੀਂ, ਹੁਣ ਨਾ ਕਰੋ।
ਥੋੜ੍ਹੀ ਕੁ ਛੋਟ, ਪੂਰੇ 52 ਦੀ।
ਨਹੀਂ, ਜ਼ਿਆਦਾ ਜੋ ਕੰਮ।
ਜਾਣ ਦੀ ਹੈ ਪੂਰੇ 52 ਦੀ, ਕੁਛ ਨਹੀਂ ਹੁੰਦਾ।
ਠੀਕ ਜੋ, ਕੋਈ ਗੱਲ ਨਹੀਂ।
ਠੀਕ ਹੈ ਫਿਰ।
ਹਾਂਜੀ।
ਤੇ ਹੁਣ ਆਹ ਸੂਈ ਸਵਾਈ ਆ ਗਈ ਆਪਣੇ ਕੋਲ ਇੱਕ।
ਹਾਂਜੀ।
ਪਿਆਰਾ ਜਿਹਾ ਫੇਸ ਇਹਦਾ, ਨਿੱਕੇ ਨਿੱਕੇ ਇਹਦੇ ਸਿੰਗ ਹੈਗੇ ਆ, ਕੰਨ ਵੀ ਇਹਦੇ ਨਿੱਕੇ ਨਿੱਕੇ ਹੀ ਆ।
ਤੇ ਆ ਥਣ ਇਹਦੇ ਦੇਖ ਸਕਦੇ ਕਰੀ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਵੀ ਠੀਕ ਹੈ।
ਪਹਿਲੋਂ ਜੋ ਵੱਛੀ ਹੈ ਜੀ।
ਅੱਛਾ, ਸੂਆ ਪਹਿਲਾਂ ਹੀ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਚੌਗੀ ਜੋ ਆ, ਜੋ ਬੱਚਾ ਲਾ ਲਓ ਕੋਈ 7-8 ਦਿਨਾਂ ਦਾ ਹੋਣਾ।
ਠੀਕ ਹੈ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਹਾਂਜੀ। ਦੁੱਧ 8 ਕਿਲੋ ਦੇ ਵਿੱਚ ਹੁਣ।
ਹੈਗਾ ਪੱਕਾ ਦੁੱਧ?
ਪੱਕਾ, ਦੋ ਡੰਗ ਕੋ ਚੋ ਖੜੇ ਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ। ਚੌਗੀ ਜੋ ਵੱਛੀ ਹੈ ਜੇ। ਚਲਾ ਜੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਚੌਗੀ ਜੋ ਵੇਖੋ।
ਦਿਖਾ ਦਿਓ ਦੰਦ। ਹੈਗੀ ਜਿਹੜੀ ਚਾਰ ਦੰਦ ਹੀ ਆ।
ਹਾਂਜੀ।
ਹਾਂ, ਦੇਖ ਸਕਦੇ ਜੀ।
ਪਿਓਰ ਚਾਰ ਦੰਦ ਜੀ।
ਠੀਕ ਹੈ ਜੀ, ਲੈ ਜਾਓ।
ਹਾਂਜੀ।
ਬਾਕੀ ਜਿੱਦੀਆਂ ਕਿ ਜਰਸੀਆਂ ਹੁੰਦੀਆਂ, ਓਡੀ ਕਿ ਜਰਸੀ ਹੈ ਵੀ।
ਜੇ ਕੋਈ ਸੇਵਾ ਵਾਲਾ ਵੀ ਲੈ ਗਿਆ, 10 ਕਿਲੋ ਆਰਾਮ ਨਾਲ ਚਵਾਈ ਜਾਣਾ ਨੇ।
ਠੀਕ ਹੈ ਜੀ।
ਹਾਂਜੀ।
10 ਕਿਲੋ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ, ਤੇ ਮੌਕੇ ਤੇ 8 ਕਿਲੋ ਚਵਾ ਦੋਗੇ ਹੁਣ?
ਮੌਕੇ ਤੇ 8 ਕਿਲੋ ਜੀ, ਦੋ ਡੰਗ ਕੋ ਚੋ ਖੜੇ ਤੇ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਹਾਂਜੀ। ਮੁੱਲ ਵੇਖ ਲਓ, ਦੇ ਦਈਏ 30 ਦੀ।
30 ਦੀ?
ਹਾਂਜੀ।
ਕਰ ਦੋ ਵਿੱਚ ਛੋਟ ਛਾਟ ਥੋੜੀ ਬਹੁਤੀ ਹੋਰ।
ਚਲੋ 2000 ਛੱਡ ਦਿੰਦੇ ਹਾਂ।
ਦੋ ਨਾ ਛੱਡੀਏ।
ਹਾਂਜੀ।
30 ਚੋਂ ਪੂਰਾ 5 ਹੀ ਛੱਡੀਏ, ਪੂਰੇ 25 ਦੀ ਦੇ ਦਈਏ।
<laughs> ਚਲੋ ਕੋਈ ਗੱਲ ਨਹੀਂ ਜੀ।
ਦੇ ਦੋਗੇ 25 ਦੀ ਫਿਰ?
ਠੀਕ ਹੈ ਜੀ, ਕੋਈ ਗੱਲ।
ਠੀਕ ਹੈ ਜੀ।
ਹਾਂਜੀ। ਬਾਕੀ ਵੱਛੀ ਬਹੁਤ ਚੰਗੀ ਤੇ ਚੌਗੀ ਜੋ ਹੈ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਹ ਦੋਵੇਂ ਗੱਭਣਾਂ ਜੇ?
ਹਾਂਜੀ, ਇਹ ਦੋਵੇਂ ਗੱਭਣਾਂ ਨੇ।
ਲਿਆ ਫਿਰ ਤੋਰ ਦੋ ਆਹ ਵਾਲੀ। ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹਨੇ ਦੁੱਧ ਪਹਿਲੇ ਸੂਏ ਤੇ ਕੱਢਿਆ 13-14 ਕਿਲੋ।
ਹਾਂਜੀ।
ਹਾਂਜੀ। ਬਾਕੀ ਗੱਭਣ ਦਾ ਤੱਕ ਨਾ ਦੁੱਧ ਹੁੰਦਾ ਜੀ।
ਗੱਭਣ ਦਾ ਅੰਦਾਜ਼ੇ ਨਾਲ ਹੀ ਦੁੱਧ ਜਿਹੜਾ ਹੁੰਦਾ ਵਾ।
ਹਾਂਜੀ ਹਾਂਜੀ। ਵੇਖੋ ਘਰਾਂ ਵਾਲੇ ਨੇ ਪਿੱਛੋਂ ਦੱਸੀ ਜਾਂਦੇ ਇੰਨਾ ਉਹਨਾਂ ਹੁਣ ਜਿਹੜੀ ਸੂਈ ਉਹਦਾ ਦੱਸਦਾ ਹੋਵੇਗਾ।
ਅੰਦਾਜ਼ਾ ਹੀ ਹੁੰਦਾ, ਕਈ ਵਾਰੀ ਵੱਧ ਵੀ ਕੱਢ ਸਕਦੀਆਂ ਤੇ ਕਈ ਵਾਰੀ ਘੱਟ ਵੀ ਕੱਢ ਸਕਦੀਆਂ।
ਬਾਕੀ ਆਪਣੀ ਸੇਵਾ ਦੀ ਸਾਰੀ ਗੱਲ।
ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਤੇ ਵੇਖ ਲਓ, ਦੇ ਦਈਏ 40,000 ਦੀ।
40 ਚੋਂ ਕੋਈ ਸ਼ਾਮ ਸੁਮ ਛੱਡ ਦਿਓ ਥੋੜੀ ਬਹੁਤੀ।
ਚਲ 2000 ਛੱਡ ਦਿੰਦੇ।
ਕਿੰਨੇ ਦੀ? 37 ਦੀ?
ਵੱਛੀ ਬੜੀ ਚੰਗੀ। ਨਹੀਂ, ਦੋ ਛੱਡਿਆਂ ਤੇ 38 ਹੁੰਦਾ ਜੀ।
ਠੀਕ ਹੈ।
ਹਾਂਜੀ। ਵੱਛੀ ਬੜੀ ਚੰਗੀ ਜੇ, ਵੇਖੋ ਐ ਪੂਰੀ ਫਸ ਜਾਣੀ ਇਹਦੇ।
ਠੀਕ ਜੇ।
ਹਾਂਜੀ ਹਾਂਜੀ।
ਤੇ ਹੋਰ ਕਰ ਦਈਏ ਮਨ।
ਚਲੋ ਯਾਰ ਫਿਰ ਹੋਰ ਛੱਡ ਦਿੰਦੇ।
ਕਿੰਨੇ ਦੀ?
36 ਦੀ ਦੇ ਦਾਂਗੇ, ਤੁਸੀਂ 37 ਦੀ ਆਖਣ ਡਏ ਜੇ।
37 ਚ ਦੋ ਫਿਰ ਹੋਰ ਛੱਡ ਦਿੰਦੇ ਆ, 35 ਦੀ ਦੇ ਦਈਏ।
ਚਲੋ ਕੋਈ ਗੱਲ ਨਹੀਂ, 35 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਥਣ ਥਣ ਓਕੇ ਪੂਰੇ ਫਿਰ?
ਠੀਕ ਹੈ। ਥਣ ਥੁਣ ਓਕੇ ਜੀ, ਇੱਥੇ ਕੋਈ ਵੀਰ ਆਵੇ ਆਪਣੀ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਹੁਣ ਇੱਕ ਆ ਵੀ ਗੱਭਣੀ ਆ, ਇਹ ਕਿੰਨੇ ਕੁ ਦੁੱਧ ਵਾਲੀ ਉਤਨਾ?
ਹਾਂਜੀ, ਇਹ ਵੀ ਇਹਨੇ ਵੀ 14-15 ਕਿਲੋ ਚਵਾਇਆ ਜੋ ਪਹਿਲੇ ਸੂਏ, ਤੇ ਦੂਜੇ ਹੁਣ ਸੂਣਾ ਜੋ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਠੀਕ ਹੈ ਜੀ।
ਬਾਕੀ ਗੱਬਣ ਦਾ ਤੇ ਤੁਹਾਨੂੰ ਪਤਾ ਤੱਕ ਨਾ ਹੁੰਦਾ ਜੀ ਦੁੱਧ।
ਹਾਂਜੀ ਹਾਂਜੀ।
ਬਾਕੀ ਹੈ ਬਹੁਤ ਚੰਗੀ ਹੈ।
ਬਾਕੀ ਇਹ ਵੀ ਥੱਲੇ ਚਲੋ ਜਿੰਨੀ ਵੀ ਭਰੂਗੀ ਸਫਾਈ 'ਚ ਭਰੂਗੀ। ਤੇ ਇਹਦਾ ਮੁੱਲ?
ਇਹਦਾ ਵੇਖ ਲਓ, ਮੈਂ ਤਾਂ ਨਾ 42,000 ਦੀ ਦਈਏ, ਵੱਛੀ ਚੰਗੀ ਬੜੀ ਜੋ।
ਨਹੀਂ, 42 ਦੀ ਨਾ ਦਈਏ ਬਸ।
ਹਾਂਜੀ,
ਚਲੋ ਵੈੜ ਤੇ ਚਲੋ ਸੋਹਣੀ ਆ, ਫੱਬਦੀ ਆ,
ਬਹੁਤ ਚੰਗੀ ਜੋ। ਬਾਕੀ ਥੱਲਿਓਂ ਵੇਖੋ ਕਿੰਨੀ ਸਫਾਈ ਜੋ।
ਕਰਦੀ ਆ ਵਿੱਚੋਂ ਛੋਟ ਛਾੜ।
ਚਲੋ 40 ਦੀ ਫਿਰ ਦੇ ਦਾਂਗੇ ਪੂਰੇ ਦੀ।
40 ਚੋਂ ਕਿੰਨਾ ਛੱਡ ਦੋਗੇ?
ਨਹੀਂ ਨਾ ਜ਼ਿਆਦਾ ਛਡਾਈ ਜਾਇਆ ਕਰੋ।
ਆਪ ਹੀ ਕਰ ਦੋ ਫਿਰ।
ਚਲੋ ਦੋ ਹੋਰ ਛੱਡ ਦਾਂਗੇ 38,000 ਦੀ।
38 ਦੀ ਇੱਕੋ ਗੱਲ ਕਰੀਏ ਫਿਰ,
ਹਾਂਜੀ, ਨਹੀਂ ਹੁਣ ਜ਼ਿਆਦਾ ਨਾ ਆਖੋ ਤੁਸੀਂ, ਵੱਛੀ ਬੜੀ ਚੰਗੀ ਜੋ।
70,000 ਦਾ ਜੋੜਾ ਹੀ ਦੇ ਦਈਏ। 70,000 ਦਾ ਜੋੜਾ 35 35 ਦੇ ਹਿਸਾਬ ਨਾਲ,
ਚਲੋ 72 ਦਾ ਦੇ ਦਾਂਗੇ ਜੇ ਕਿਸੇ ਵੀਰ ਨੇ ਜੋੜਾ ਲੈਣਾ ਤੇ।
ਪੂਰਾ 70 ਦਾ ਹੀ, 35 35 ਦੇ।
ਇਹ 'ਚੋਂ ਬਚਣਾ ਕੱਖ ਨਹੀਂ ਜੋ।
ਨਹੀਂ ਨਹੀਂ, ਬਚਣਾ ਤਾਂ ਚਲੋ ਹੈਗਾ ਹੀ ਆ ਥੋੜੇ, ਪਰ ਇਹ ਆ ਕਿ ਥੋੜੇ ਬਚਾ ਲਿਓ, ਜ਼ਿਆਦਾ ਨਾ ਬਚਾਇਓ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਆਖਤਾ ਤਾਂ ਆਪਾਂ ਨਾ ਕੀਤੀ ਤੁਹਾਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕੋਈ ਗੱਲ ਨੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਹਨਾ ਆਪਣੇ ਤਸੱਲੀ ਕਰਕੇ ਪਾਸ ਕਰਕੇ ਖੜੇ।
ਹਾਂਜੀ, ਬਾਕੀ ਵੇਖੋ ਵੱਛੀ ਹੈ ਕਿੰਨੀ ਚੰਗੀ ਹੈ ਜੀ। ਵੇਖੋ ਵੱਛੀ ਦਾ ਥਣ ਥੁਣ ਕਿੰਨਾ ਪਿਆਰਾ ਲੱਗਾ।
ਥਾਣੇ ਕਰੀ ਦੇਖ ਸਕਦੇ ਤੇ ਲਾਗੇ ਤਾਂ ਇੱਕ ਵਾਰੀ।
ਹਾਂਜੀ।
ਤੇ ਬਾਕੀ ਜੋ ਵੀ ਕੁਝ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।